ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਦੇ ਖਿਲਾਫ ਆਏ ਦਿਨ ਜਿਹੜੇ ਆ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਹੁਣ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪਿੰਡ ਨਾਜੋਵਾਲ ਹੈਗਾ ਜਿਹੜਾ ਭੋਏ ਹਲਕੇ ਦੇ ਵਿੱਚ ਪੈਂਦਾ। ਇੱਥੇ ਵੀ ਲੋਕਾਂ ਵੱਲੋਂ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਰੱਜ ਕੇ ਰੋਸ ਕੀਤਾ ਗਿਆ। ਕਾਰਨ ਹੈਗਾ ਬਿਜਲੀ ਨੂੰ ਲੈ ਕੇ। ਲੋਕਾਂ ਦਾ ਕਹਿਣਾ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਉਹ ਬਿਜਲੀ ਜਿਹੜੀ ਹੈ ਉਹਨਾਂ ਨੂੰ ਪ੍ਰੋਪਰ ਨਹੀਂ ਮਿਲ ਰਹੀ, ਅੱਖ ਮਚੋਲੀ ਕਰ ਰਹੀ ਹੈ ਬਿਜਲੀ। ਭਗਵੰਤ ਮਾਨ ਨੇ ਦਾਅਵੇ ਕੀਤੇ ਸੀਗੇ ਕਿ ਜਦੋਂ ਸਰਕਾਰ ਸਾਡੀ ਬਣੇਗੀ, ਲੋਕਾਂ ਨੂੰ ਇੱਕ ਤਾਂ ਬਿੱਲ ਨਹੀਂ ਆਉਣਗੇ, ਦੂਸਰਾ 24 ਘੰਟੇ ਜਿਹੜੀ ਬਿਜਲੀ ਮਿਲੇਗੀ। ਲੋਕਾਂ ਨੇ ਪ੍ਰੋਟੈਸਟ ਕੀਤਾ, ਰੋਸ ਕੀਤਾ ਰੱਜ ਕੇ ਕਿ ਬਿਜਲੀ ਜਿਹੜੀ ਉਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਨਹੀਂ ਆ ਰਹੀ। ਉਹਨਾਂ ਦੇ ਬੱਚਿਆਂ ਦਾ ਜਿਹੜਾ ਫਿਊਚਰ ਹੈ, ਪੜ੍ਹਾਈ 'ਤੇ ਅਸਰ ਪੈ ਰਿਹਾ ਕਹਿ ਸਕਦੇ ਹਾਂ। ਸੌਣਾ ਬਹਿਣ ਤੋਂ ਤੰਗ ਹੋਏ ਨੇ, ਕੰਮਾਂ ਕਾਰਾਂ ਤੋਂ ਜਦੋਂ ਆਉਂਦੇ ਆ ਬਿਜਲੀ ਨਹੀਂ ਹੁੰਦੀ। ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ, ਰੋਸ ਕਰ ਰਹੇ ਨੇ। ਲੋਕਾਂ ਦਾ ਇਹ ਵੀ ਕਹਿਣਾ ਕਿ ਸਾਨੂੰ ਜਿਹੜੀ ਬਿਜਲੀ ਹੈ ਫ੍ਰੀ ਨਹੀਂ ਚਾਹੀਦੀ, ਬਿੱਲ ਲਗਾ ਦਿੱਤੇ ਜਾਣ, ਪਰ ਬਿਜਲੀ ਜਿਹੜੀ ਸਾਨੂੰ 24 ਘੰਟੇ ਮਿਲਣੀ ਚਾਹੀਦੀ ਹੈ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ, ਲੋਕਾਂ 'ਚ ਕੀ ਰੋਸ ਹੈਗਾ ਤੇ ਕੀ ਲੋਕੀ ਮੰਗ ਕਰ ਰਹੇ ਨੇ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Sir, ਨਾਜੋਵਾਲ ਦਾ ਹੈ ਤੇ ਦਿਨੇ ਵੀ ਲਾਈਟ ਨਹੀਂ ਆਂਦੀ, ਰਾਤੀ ਵੀ ਨਹੀਂ ਲਾਈਟ ਆਂਦੀ। ਕਿਸਾਨ ਹੈ, ਪੂਰਾ ਦਿਨ ਪੈਲੀਆਂ 'ਚ ਰਹਿੰਦੇ ਆ, ਰਾਤ ਨੂੰ ਉਹਨਾਂ ਨੂੰ ਸੌਣ ਦਾ ਟਾਈਮ ਆਂਦਾ ਕਿ ਇੱਕ ਚੈਨ ਦੀ ਨੀਂਦ ਸੋਈਏ ਥੋੜਾ ਜਿਹਾ, ਕਿ ਸਵੇਰੇ ਫਿਰ 5 ਵਜੇ ਉੱਠ ਕੇ ਅਸੀਂ ਖੇਤਾਂ 'ਚ ਜਾਣਾ। ਉਹ ਜਿੱਲੇ ਰਾਤ ਨੂੰ ਆਂਦੇ ਆ ਤੇ ਨਾ ਲਾਈਟ ਹੁੰਦੀ ਹੈ ਨਾ ਕੁਛ ਹੈ। ਛੋਟੇ ਛੋਟੇ ਬੱਚੇ ਆ, ਉਹਨਾਂ ਨੇ ਸਕੂਲ ਜਾਣਾ ਹੁੰਦਾ, ਪੂਰਾ ਦਿਨ ਸਕੂਲ ਦੇ ਵਿੱਚ ਰਹਿੰਦੇ ਆ। ਉਹ ਘਰ ਆਂਦੇ ਆ, ਉਹਨਾਂ ਨੂੰ ਕੋਈ ਲਾਈਟ ਦੀ ਕੋਈ ਬੰਦੋਬਸਤ ਨਹੀਂ ਹੈ। ਪੜ੍ਹਾਈ ਦੇ ਵਿੱਚ ਕੋਈ ਉਹਨਾਂ ਨੂੰ ਇਨਵੇਟਰ ਵੀ ਨਹੀਂ ਚੱਲ ਰਹੇ, ਕਿਉਂਕਿ ਕਈ ਦਿਨਾਂ ਤੋਂ ਇਹ ਪੰਗਾ ਹੋ ਰਿਹਾ। ਤੇ ਆਪਣਾ ਜਿਹੜੇ ਇਨਵੇਟਰ ਆ ਸਾਡੇ, ਉਹ ਵੀ ਕੰਮ ਕਰਨਾ ਬੰਦ ਕਰ ਗਏ ਆ ਬਿਲਕੁਲ ਹੀ। ਤੇ ਬੱਚਿਆਂ ਨੂੰ ਕਿੱਥੋਂ ਅਸੀਂ ਸਲਾਈਏ? ਕੋਈ ਪੱਖਾ ਨਹੀਂ ਚੱਲ ਰਿਹਾ ਸਾਡਾ, ਕੋਈ ਕੁਛ ਨਹੀਂ ਆ। ਆਪਣੇ ਤੇ ਕੋਈ ਗੱਲ ਨਹੀਂ, ਅਸੀਂ ਤਾਂ ਟਾਈਮ ਪਾਸ ਕਰ ਲਾਂਗੇ ਕਿਸੇ ਵੀ ਤਰ੍ਹਾਂ, ਲੇਕਿਨ ਸਾਡੇ ਜਿਹੜੀ ਅੱਗੇ ਨੌਜਵਾਨ ਪੀੜ੍ਹੀ ਬੱਚੇ ਤਿਆਰ ਹੋ ਰਿਹਾ, ਅਸੀਂ ਉਹਨਾਂ ਨੂੰ ਕੀ ਤਿਆਰ ਕਰ ਸਕਦੇ ਹਾਂ? ਉਹਨਾਂ ਦੀ ਕੀ ਬੋਡੀ ਬਣੇਗੀ? ਅਸੀਂ ਕੁਛ ਨਹੀਂ ਕਰ ਸਕਦੇ ਉਹਦੇ ਵਾਸਤੇ।
ਟਰਾਈ ਕਰਦੇ ਆ ਕਿ ਕਦੇ ਕਦੇ ਬਿਜਲੀ ਫ੍ਰੀ ਦਿੱਤੀ ਗਈ ਹੈ, 24 ਘੰਟੇ ਜਿਹੜੀ ਲਾਈਟ ਤੁਹਾਨੂੰ ਮੁਹੱਈਆ ਕਰਾਈ ਗਈ ਹੈ।
ਸਰ, ਇਹਦੇ ਨਾਲੋਂ ਬਿਜਲੀ ਦੇ ਬਿੱਲ ਲਾ ਦੇਣ, ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ। ਬਿਜਲੀ ਦੇ ਬਿੱਲ ਘੱਟ ਕਰ ਦੇਣ, ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ, ਲੇਕਿਨ ਬਿਜਲੀ ਸਾਨੂੰ 24 ਘੰਟੇ ਚਾਹੀਦੀ ਹੈ।
ਸੀਐਮ ਭਗਵੰਤ ਮਾਨ ਦਾ ਵੀ ਕਹਿਣਾ ਹੈਗਾ ਕਿ 24 ਘੰਟੇ ਜਿਹੜੀ ਬਿਜਲੀ ਮੁਹੱਈਆ ਕਰਵਾਈ ਗਈ ਹੈ ਪੰਜਾਬ ਦੇ ਲੋਕਾਂ ਨੂੰ।
ਨਹੀਂ ਸਰ, ਕਰਾਈ ਗਈ ਸਰ, ਕਿਸੇ ਕੋਲ ਵੀ ਪੁੱਛ ਲਓ ਸਰ, ਕੱਟ ਲੱਗ ਰਿਹਾ ਸਰ। ਮੈਂ ਖੁਦ ਰਾਤੀ 57 ਵਾਰੀ ਕਾਲ ਕੀਤੀ ਹੈ ਸਰ। ਮੈਂ ਆਪਣਾ ਕਿ WhatsApp ਦੇ ਵਿੱਚ ਕਾਲ ਕੀਤੀ ਹੈ ਔਰ ਮੈਂ ਸਰ ਈਮੇਲ ਆਈਡੀ ਦੇ ਵਿੱਚ ਕਾਲ ਕੀਤੀ ਹੈ ਸਰ, ਉਹਨਾਂ ਨੂੰ ਈਮੇਲ ਆਈਡੀ ਪਾਈ ਹੈ ਰਾਤੀ ਸਰ ਮੈਂ।
ਤੇ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਕੋਈ ਰਿਸਪੌਂਸ ਨਹੀਂ ਹੈ ਸਰ, ਬਸ ਨੋ।
ਸਰ, ਅਗਰ ਤੁਹਾਡੀ ਜਿਹੜੀ ਮੁਸ਼ਕਲਾਂ ਹੱਲ ਨਹੀਂ ਹੁੰਦਾ, ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ?
ਸਰ, ਨਹੀਂ ਹੁੰਦਾ ਤਾਂ ਅਸੀਂ ਰੋਡ ਜਾਮ ਕਰਾਂਗੇ ਸਰ।
ਔਰ ਬਿਜਲੀ ਦੇ ਵਿੱਚ ਜਾ ਕੇ ਉੱਥੇ ਵੀ ਧਰਨੇ ਦੇਵਾਂਗੇ ਔਰ ਰੋਡ ਦੇ ਵਿੱਚ ਜਾ ਕੇ ਮੇਨ ਰੋਡ ਅਸੀਂ ਜਾਮ ਕਰਾਂਗੇ ਸਰ।
ਸਿੰਘ ਮੇਰਾ ਨਾਮ ਹੈ।
ਹਾਂਜੀ।
ਪਿੰਡ ਨਾਜੋਵਾਲ ਤੋਂ ਹਾਂ।
ਹਾਂਜੀ।
ਰਾਤ ਨੂੰ ਰੋਜ਼ ਡੇਲੀ ਕੱਟ ਲੱਗਦਾ ਜੀ। ਨਿਆਣਿਆਂ ਨੇ ਸਵੇਰੇ ਸਕੂਲ ਜਾਣਾ ਹੁੰਦਾ, ਸਕੂਲ ਜਾਣ ਦੇ ਟਾਈਮ ਤੇ ਜਨਾਨੀਆਂ ਸਭ ਸੁੱਤੀਆਂ ਹੁੰਦੀਆਂ ਵਿਚਾਰੀਆਂ, ਰਾਤ ਦੇ ਡਿਸਟਰਬ ਹੋਈਆਂ ਹੁੰਦੀਆਂ। ਇਸ ਕਰਕੇ ਇਹਨਾਂ ਨੇ ਰੋਜ਼ ਤੰਗ ਕੀਤਾ ਹੈਗਾ ਕਿ ਰੋਜ਼ ਕੱਟ ਪਿੰਡਾਂ ਦੇ ਵਿੱਚ ਹੀ ਲੱਗਦਾ। ਪਿੰਡਾਂ 'ਚ ਹੀ ਕਿਉਂ ਲੱਗਦਾ ਕੱਟ? ਸ਼ਹਿਰਾਂ 'ਚ ਵੀ ਕੱਟ ਲੱਗਣਾ ਚਾਹੀਦਾ, ਇਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਪਿੰਡਾਂ 'ਚ ਕਿਸ ਤਰ੍ਹਾਂ ਰਹਿ ਰਹੇ ਲੋਕੀ। ਰੋਜ਼ ਕੱਟ ਲੱਗਦਾ, ਰਾਤੀ 11 ਵਜੇ ਤੋਂ ਲੈ ਕੇ ਸਵੇਰੇ 4 ਵਜੇ ਕਿੱਦਾਂ ਪਾਵਰ ਹਾਊਸ ਠੀਕ ਹੋ ਜਾਂਦਾ? ਸਵੇਰੇ 4 ਵਜੇ ਬੱਤੀ ਜਾਂ 5 ਵਜੇ ਜਾਂ 6 ਵਜੇ ਦਿੰਦੇ ਆ ਬੱਤੀ। ਉਸ ਟਾਈਮ ਤੇ ਭਲਾ ਕਿਹੜਾ ਕੰਮ ਕਰਨਾ? ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਸਕੂਲ ਦੇ ਟਾਈਮ ਤੇ ਬੱਚੇ ਸਕੂਲ ਨਹੀਂ ਜਾ ਸਕਦੇ, ਨੀਂਦਰਾ ਹੋਇਆ ਹੁੰਦਾ ਉਹਨਾਂ ਨੂੰ ਪੂਰੀ ਰਾਤ ਦਾ, ਪੂਰੀ ਰਾਤ ਜਾਗੇ ਹੁੰਦੇ ਆ।
ਸਰ, ਕਿੰਨੇ ਦਿਨ ਹੋਏ ਲਾਈਟ, ਕਿੰਨੇ ਦਿਨ ਹੋਏ ਕੱਟ ਲੱਗਦੇ ਇੱਥੇ?
ਇਹ ਲਗਾਤਾਰ ਲੱਗ ਰਿਹਾ ਜੀ, 10 ਦਿਨ ਤੋਂ ਕੱਟ ਇਹ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਮੰਗ ਕਰਦੇ ਆ ਕਿ ਬਿਜਲੀ ਪੂਰੀ ਆਣੀ ਚਾਹੀਦੀ ਆ, ਭਾਵੇਂ 2 ਮਿੰਟ ਜੋ ਇਹਦਾ ਬਿਜਲੀ ਦਾ ਰੇਟ ਆ ਉਹ ਲਾਹਣ, ਫ੍ਰੀ ਬਿਜਲੀ ਜਿਹੜੀ ਉਹ ਨਾ ਦੇਣ, ਪਰ ਲਗਾਤਾਰ ਬਿਜਲੀ ਆਣੀ ਚਾਹੀਦੀ ਹੈ ਜੀ।
ਅਗਰ ਤੁਹਾਡੀ ਬਿਜਲੀ ਨਹੀਂ ਆਂਦੀ, ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ?
ਮਹਾਰਾਜ, ਰਲ ਕੇ ਸਾਰੇ ਪਿੰਡਾਂ ਦੇ ਜਿੰਨੇ ਵੀ ਲਾਗੇ ਸਾਗੇ ਪਿੰਡ ਨੇ, 8-10 ਪਿੰਡ, ਸਾਰੇ ਧਰਨਾ ਲਾਉਣਗੇ ਜੀ ਇਸ ਬਿਜਲੀ ਬੋਰਡ ਦੇ ਖਿਲਾਫ। ਠੀਕ ਹੈ ਜੀ, ਸਾਡੀ ਬੇਨਤੀ ਇਹੋ ਹੀ ਹੈ ਕਿ ਬਿਜਲੀ ਟਾਈਮ ਦੀ ਆਣੀ ਚਾਹੀਦੀ ਆ, ਬੇਸ਼ੱਕ ਘੱਟ ਦੋ ਪਰ ਟਾਈਮ ਦੀ ਆਣੀ ਚਾਹੀਦੀ ਆ। ਬੱਚਿਆਂ ਦੇ ਨੀਂਦਰੇ ਪੂਰੇ ਹੋਣੇ ਚਾਹੀਦੇ ਆ। ਉਹਨਾਂ ਨੇ ਕੀ ਪੜ੍ਹਨਗੇ ਉਹ ਜੇ ਪੂਰੀ ਰਾਤ ਜਾਗਦੇ ਰਹਿਣਗੇ? ਸਕੂਲਾਂ ਦੇ ਵਿੱਚ ਜਾ ਕੇ ਵੀ ਉਹ ਡਿਸਟਰਬ ਹੁੰਦੇ ਨੇ, ਸਕੂਲ ਵੀ ਨਹੀਂ ਪੜ੍ਹ ਸਕਦੇ ਉਹ। ਇਸ ਕਰਕੇ ਬੇਨਤੀ ਹੈ ਇਹਨਾਂ ਦੇ ਪੰਜਾਬ ਸਰਕਾਰ ਅੱਗੇ ਕਿ ਬਿਜਲੀ ਟਾਈਮ ਸਿਰ ਆਣੀ ਚਾਹੀਦੀ ਆ। 2 ਘੰਟੇ ਲਾਓ ਕੱਟ, ਪਰ ਲਗਾਤਾਰ ਆਣੀ ਚਾਹੀਦੀ ਹੈ ਬਿਜਲੀ।